ਮੇਰਾ ਉਪਾਸਨਾ।
ਵਾਸ਼ਨਾ ਜੀ, ਤੁਸੀਂ ਕਿੱਥੇ ਰਹਿੰਦੇ ਹੋ?
ਮੇਰਾ ਬਿਲਕੁਲ ਸਾਹਮਣੇ ਵਾਲਾ ਘਰ ਹੈ।
ਜੀ।
ਠੀਕ ਹੈ, ਅਸੀਂ ਛੇ ਵਜੇ ਬਾਹਰ ਨਿਕਲੇ ਤੇ ਗਲੀ 'ਚ ਰੌਲਾ ਦੇਖਿਆ ਤਾਂ ਉਹਨਾਂ ਨੇ ਸਾਰਿਆਂ ਨੇ ਕਿਹਾ ਕਿ ਬੇਟੀ ਨਹੀਂ ਮਿਲ ਰਹੀ, ਤੇ ਅਸੀਂ ਫਿਰ ਸਾਰੇ ਦੇਖਿਆ ਤੇ ਸੀਸੀਟੀਵੀ ਵਗੈਰਾ ਚੈੱਕ ਕੀਤਾ ਤੇ ਚਾਰ ਵਜੇ ਦੀ ਰਿਪੋਰਟ ਆ ਰਹੀ ਸੀ ਉਹਦੀ ਉਹਦਾ ਕਿ ਇਹਨਾਂ ਦੇ ਘਰ ਗਈ ਹੈ ਕੁੜੀ। ਠੀਕ ਹੈ, ਫਿਰ ਪੁਲਿਸ ਵਗੈਰਾ ਆਈ। ਚਲੋ, ਅਸੀਂ ਤਾਂ ਕਿਸੇ ਦੇ ਘਰ ਜਾ ਕੇ ਛਾਣਬੀਨ ਨਹੀਂ ਕਰ ਸਕਦੇ, ਹੈ ਨਾ? ਪੁਲਿਸ ਅੰਦਰ ਗਈ ਹੈ। ਠੀਕ ਹੈ, ਪੁਲਿਸ ਨੇ ਆਪਣੀ ਛਾਣਬੀਨ ਕੀਤੀ ਹੈ, ਆ ਕੇ ਕਹਿਤਾ ਜੀ ਨਹੀਂ ਹੈਗੀ ਕੁੜੀ ਅੰਦਰ। ਠੀਕ ਹੈ, ਜਦੋਂ ਦੁਬਾਰਾ ਸੀਸੀਟੀਵੀ ਦੇਖਿਆ, ਉਹ 'ਚ ਵੀ ਇਹੀ ਆ ਰਿਹਾ, ਕੁੜੀ ਚਾਰ ਵਜੇ ਅੰਦਰ ਗਈ ਹੈ। ਪੰਜ ਸਵਾ ਪੰਜ ਤੱਕ ਅਸੀਂ ਰਿਕਾਰਡਿੰਗ ਦੇਖੀ, ਉਹ 'ਚ ਕੁੜੀ ਬਾਹਰ ਨਹੀਂ ਆਈ। ਸਾਰਾ ਮੁਹੱਲਾ ਇਹੀ ਕਹੀ ਜਾ ਰਿਹਾ ਹੈ ਕਿ ਕੁੜੀ ਇਹਨਾਂ ਦੇ ਅੰਦਰ ਹੀ ਹੈ, ਕੁੜੀ ਇਹਨਾਂ ਦੇ ਅੰਦਰ ਹੀ ਹੈ, ਪਰ ਕਿਸੇ ਨੇ ਕੋਈ ਦੁਬਾਰਾ ਪੁਲਿਸ ਨੂੰ ਵੀ ਕਹਿ ਕੇ ਉਹਨਾਂ ਨੇ ਦੁਬਾਰਾ ਕੋਈ ਕਾਰਵਾਈ ਨਹੀਂ ਕੀਤੀ। ਉਹਨਾਂ ਨੇ ਇਹੀ ਕਿਹਾ ਕਿ ਠੀਕ ਹੈ, ਕਿਤੇ ਖੇਡਣ ਗਈ ਹੋਣੀ ਜਾਂ ਕੋਈ ਹੋਰ ਗੱਲ ਹੋਏਗੀ। ਠੀਕ ਹੈ ਨਾ? ਉਹ ਇਹ ਕਹਿ ਕੇ ਚਲੇ ਗਏ, ਪਰ ਸਾਰੇ ਮੁਹੱਲੇ ਨੇ ਇਹੀ ਕਿਹਾ ਕਿ ਨਹੀਂ, ਸਾਨੂੰ ਸਭ ਨੂੰ ਡਾਊਟ ਹੈ, ਕੁੜੀ ਅੰਦਰ ਜਾਂਦੀ ਦੀ ਰਿਕਾਰਡਿੰਗ ਹੈ, ਬਾਹਰ ਆਂਦੀ ਦੀ ਰਿਕਾਰਡਿੰਗ ਨਹੀਂ ਹੈ।
ਨਾਲੇ ਅੰਦਰ ਕੱਲਾ ਇੱਕ ਜੈਂਟਸ ਆ, ਕੁੜੀ ਇੱਕ ਘੰਟੇ ਅੰਦਰ ਕੀ ਕਰ ਰਹੀ ਹੈ?
ਫੈਮਿਲੀ ਹੈ ਨਹੀਂ, ਫੈਮਿਲੀ ਹੈ ਨਹੀਂ।
ਫੈਮਿਲੀ ਹੈ ਨਹੀਂ।
ਤੇ ਫਿਰ ਇਸ ਲਈ ਜਦੋਂ ਸਾਰੇ ਮੁਹੱਲੇ ਵਾਲਿਆਂ ਨੇ ਫਿਰ ਜ਼ਬਰਦਸਤੀ ਦਰਵਾਜ਼ਾ ਖੋਲ ਕੇ ਦੇਖਿਆ ਤੇ ਬਾਥਰੂਮ 'ਚ ਕੁੜੀ ਮਿਲੀ।
ਇਨਕਲੇਵ ਦੇ ਵਿੱਚ ਪਹਿਲਾਂ ਇੱਕ ਸ਼ਾਮੀ ਅਹ, ਸਾਨੂੰ ਆਈ ਸੀਗੀ ਵੀ ਲੜਕੀ ਕਿਤੇ ਘਰੋਂ ਚਲੇ ਗਈ ਹੈਗੀ ਹੈ। ਉਹਦੇ ਸੰਬੰਧੀ ਪਹਿਲਾਂ ਜੋ ਦੱਸਿਆ ਹੈਗਾ, ਪੁਲਿਸ ਪਾਰਟੀ ਆਈ ਸੀਗੀ, ਜੋ ਇਹਨਾਂ ਦੀ ਮਾਤਾ ਨੇ ਬਿਆਨ ਲਿਖਾਇਆ, ਉਸ ਮੁਤਾਬਕ ਜਿਹੜਾ ਅਸੀਂ ਬਿਆਨ ਲਿਖ ਲਿਆ ਸੀ। ਪਰ ਉਦੋਂ ਘੰਟੇ, ਡੇਢ ਘੰਟੇ, ਦੋ ਘੰਟੇ ਬਾਅਦ ਜਿਹੜਾ ਹੈਗਾ, ਜਦੋਂ ਉਹਨਾਂ ਨੂੰ ਸ਼ੱਕ ਹੋਇਆ ਹੈਗਾ ਤੇ ਉਹ ਨਾਲ ਦੇ ਇੱਥੇ ਗੁਆਂਢੀ ਹੈਗੇ ਆ, ਉਹਨਾਂ ਦੇ ਘਰੇ ਜਿਹੜੀ ਹੈਗੀ ਆ, ਉਹਨਾਂ ਨੇ ਚੈੱਕ ਕੀਤਾ ਕਰਕੇ ਤੇ ਲੜਕੀ ਜਿਹੜੀ ਹੈਗੀ ਆ ਉੱਥੋਂ ਬਰਾਮਦ ਹੋਈ ਸੀਗੀ। ਡੈੱਡ ਬੋਡੀ ਦਾ ਲੜਕੀ ਦੀ ਬਾਥਰੂਮ ਚੋਂ ਬਰਾਮਦ ਹੋਈ ਆ। ਪ੍ਰਭਲੀਨ ਕੌਰ ਲੜਕੀ ਬੇਟੀ ਦਾ ਨਾਂ ਹੈਗਾ, ਤੇਰਾਂ ਚੌਦਾਂ ਸਾਲ ਦੀ ਬੇਟੀ ਹੈਗੀ। ਉਹ ਜੋ ਦੱਸ ਰਹੇ ਹੈਗੇ ਆ ਵੀ ਇਹਨੂੰ ਅਹ, ਜਿਹੜੀ ਡੈੱਡ ਬੋਡੀ ਮਿਲੀ ਹੈਗੀ ਆ, ਉਹਦਾ ਗਲਾ ਘੁੱਟਿਆ ਹੈਗਾ। ਉਹ ਹੁਣ ਅਸੀਂ ਡੈੱਡ ਬੋਡੀ ਜਿਹੜੀ ਹੈਗੀ ਆ ਰੱਖ ਕੇ ਤੇ ਐਫਐਸਐਲ ਟੀਮ ਸਾਡੀ ਮੌਕੇ ਤੇ ਆਈ ਹੈਗੀ ਆ। ਜਿਹੜੇ ਆਦਮੀ ਨੇ ਇਹ ਕਰਤੂਤ ਕੀਤੀ ਹੈਗੀ ਆ, ਉਹਨੂੰ ਵੀ ਇੱਥੇ ਪਬਲਿਕ ਨੇ ਫੜ ਲਿਆ ਸੀਗਾ ਔਰ ਉਸ ਤੋਂ ਬਾਅਦ ਉਹਨੂੰ ਅਸੀਂ, ਇਹ ਥੋੜਾ ਇੰਜਰਡ ਸੀਗਾ, ਉਹਨੂੰ ਅਸੀਂ ਲੈ ਕੇ ਦਾਖਲ ਕਰਾਇਆ ਹੈਗਾ, ਉਹਦਾ ਇਲਾਜ ਕਰਾ ਰਹੇ ਹਾਂ। ਉਹਦਾ ਵੀ ਅਸੀਂ ਬਿਆਨ ਲਿਖ ਰਹੇ ਹਾਂ। ਬਿਆਨ ਲਿਖਣ ਤੋਂ ਬਾਅਦ ਜਿਹੜਾ ਹੈਗਾ, ਜੋ ਵੀ ਬਿਆਨਾਂ ਦੇ ਵਿੱਚ ਔਰ ਪੋਸਟਮਾਰਟਮ ਦੇ ਵਿੱਚ ਔਰ ਉਹਦੇ ਮੈਡੀਕਲ ਦੇ ਵਿੱਚ ਬੱਚੀ ਦੇ ਜੋ ਆਊ ਹੈ, ਜੋ ਉਹਨੂੰ ਬਰੂਟਲੀ ਇੰਨਾ ਮਰਡਰ ਕੀਤਾ ਗਿਆ ਹੈਗਾ, ਉਹਦੇ ਮੁਤਾਬਕ ਅਸੀਂ ਬਿਆਨ ਲਿਖ ਕੇ ਔਰ ਪਰਚਾ ਦਰਜ ਕਰਕੇ ਜੋ ਵੀ ਇਸ ਘਿਨਾਉਣੀ ਹਰਕਤ ਨੂੰ ਇਹਨੇ ਅੰਜਾਮ ਦਿੱਤਾ ਇਸ ਬੰਦੇ ਨੇ ਹੈਗਾ, ਉਹਨੂੰ ਅਸੀਂ ਵੱਧ ਤੋਂ ਵੱਧ ਸਜ਼ਾ।